ਤੋ ਭਾਈ ਜੀ ਲਿਖਦੇ ਨੇ ਦੋਰੋਂ ਦੇਖ ਡੰਡਾਉਤ ਕਰ ਛੱਡ ਸਿੰਘਾਸਣ ਹਰ ਜੀ ਆਏ ਖੜੇ ਹੋ ਗਏ ਸੁਦਾਮਾ ਨਾਮ ਸੁਣਦਿਆਂ ਸਿੰਘਾਸਣ ਤੋਂ ਖੜੇ ਹੋ ਗਏ ਤੇ ਜਦ ਦਿਸ ਪਿਆ ਤੇ ਡੰਡਾਉਤ ਡੰਡੇ ਦੀ ਤਰ੍ਹਾਂ ਲੰਬੇ ਪੈ ਗਏ ਗੁਣਾ ਕਰਕੇ ਮੇਰੇ ਨਾਲੋਂ ਅੱਗੇ ਸੀ ਜਾਣ ਕਰਕੇ ਅੱਗੇ ਸੀ ਵਿਚਾਰ ਕਰਕੇ ਅੱਗੇ ਸੀ ਫਲਸਫੇ ਕਰਕੇ ਅੱਗੇ ਸੀ ਪਰਮਾਤਮਾ ਦੀ ਭਗਤੀ ਕਰਕੇ ਅੱਗੇ ਸੀ ਡੰਡਾਉਤ ਕਰਦੇ ਨੇ ਲੰਬੇ ਪੈ ਗਏ ਪਾਏ ਗੁਰਦਾਸ ਜੀ ਕਹਿੰਦੇ ਨੇ ਦੂਰੋਂ ਦੇਖ ਡੰਡਾਉਤ ਕਰ ਛੱਡ ਸਿੰਗਾ ਸੁਣ ਹਰ ਜੀ ਆਏ ਪਹਿਲੇ ਦੇ ਪਰ ਦਖਣਾ ਪਹਿਰੀ ਪਹਿ ਕੇ ਲੈ ਗਲ ਲਾਏ ਪ੍ਰਕਰਮਾਂ ਕੀਤੀਆਂ ਕੋਲ ਆ ਕੇ ਦੂਰੋਂ ਡੰਡਾਉਤ ਕੀਤੀ ਕੋਲ ਆ ਕੇ ਪ੍ਰਕਰਮਾਂ ਕੀਤੀਆਂ ਔਰ ਪ੍ਰਕਰਮਾ ਕਰਨ ਤੋਂ ਬਾਅਦ ਆਪਣਾ ਮਸਤਕ ਕਦਮਾਂ ਤੇ ਰੱਖਿਆ ਉਸ ਤੇ ਨਹੀਂ ਤੇ ਪਰਾ ਵੀ ਗਰੀਬ ਹੋ ਜਾਏ ਤੇ ਪਰਾ ਨਹੀਂ ਪੁੱਛਦਾ ਦੂਰੋਂ ਦੇਖ ਡੰਡਾਉ ਤਕਰ ਛੱਡ ਸਿੰਘਾਸਣ ਹਰ ਜੀ ਆਏ ਪਹਿਲੇ ਦੇ ਪਰਦਖਣਾ ਪਹਿਰੀ ਪਹਿਕੇ ਲੈ ਗੱਲ ਆਏ ਪੁੱਛੇ ਕੁਸਲ ਪਿਆਰ ਕਰ ਗੁਰਸੇਵਾ ਦੀ ਕਥਾ ਸੁਣਾਏ ਚਰਨੋਂ ਦੁਖ ਲੈ ਪੈਰ ਧੋਏ ਸਿੰਘਾਸਨ ਉਪਰ ਬਿਠਾਏ ਰੁਕਮਣੀ ਨੂੰ ਆਵਾਜ਼ ਮਾਰੀ ਆਪਣੀ ਪਤਨੀ ਨੂੰ ਭਈ ਥਾਲ ਦੇ ਚ ਪਾਣੀ ਲਿਆ ਇਸ ਦੇ ਪੈਰ ਧੋਣੇ ਨੇ ਚਰਨ ਧੋਣੇ ਨੇ ਮੇਰਾ ਮਿੱਤਰ ਭਗਤ ਆਤਮਦਰਸੀ ਹੈ ਇੱਕ ਪੁਰਾਣਾ ਰਿਵਾਜ ਇਹਦੇ ਪੈਰ ਧੋਣੇ ਨੇ ਇਸਦੇ ਚਰਨ ਧੋਣੇ ਨੇ ਸਿੰਘਾਸਨ ਤੇ ਬਿਠਾ ਕੇ ਚਰਨ ਪੈ ਧੋਂਦੇ ਨੇ ਕ੍ਰਿਸ਼ਨ ਔਰ ਧੋਤੇ ਹੋਏ ਚਰਨਾ ਦਾ ਜਲ ਪੀ ਗਏ ਚਰਨੋਂ ਦੁੱਖ ਲੈ ਪੈਰ ਧੋਏ ਚਰਨੋਂ ਦੁੱਖ ਚਰਨਾ ਦਾ ਜਲ ਲੈ ਲਿਆ ਪੀ ਲਿਆ ਚਰਨੋਂ ਦੁੱਖ ਲੈ ਪੈਰ ਧੋਏ ਸਿੰਘਾਸਨ ਉਪਰ ਬਿਠਾਏ ਆਪ ਥੱਲੇ ਬੈਠ ਗਏ ਉਹਨੂੰ ਸਿੰਘਾਸਨ ਤੇ ਬਿਠਾਇਆ ਕਵੀ ਨਿਰੋਤ ਨੇ ਜੋ ਲੰਬਾ ਚੋੜਾ ਪ੍ਰਸੰਗ ਲਿਖਿਆ ਸਮਾਂ ਮੈਨੂੰ ਇਜਾਜ਼ਤ ਨਹੀਂ ਪੈ ਰਿਹਾ ਦਿੰਦਾ ਰੁਕਮਣੀ ਨੂੰ ਆਵਾਜ਼ ਮਾਰੀ ਸੋਨੇ ਦੇ ਥਾਲ ਦੇ ਚ ਪਗ ਨੂੰ ਸਜਾ ਕੇ ਲਿਆ ਮੈਂ ਆਪਣੇ ਮਿੱਤਰ ਦੇ ਸਿਰ ਤੇ ਬੰਨ੍ਹਿਆ ਪਗ ਲਿਆ ਕਈ ਹੱਦ ਹੋ ਗਈ ਚੋਲਾ ਵੀ ਨਹੀਂ ਸੀ ਚੋਲਾ ਦੇ ਸਕਦੇ ਸੀ ਪੈਰਾਜ ਜੁੱਤੀ ਨਹੀਂ ਸੀ ਜੁੱਤੀ ਦੇ ਸਕਦੇ ਸੀ ਉਸ ਵਿਚਾਰੇ ਕੋਲ ਕੌਡੀ ਵੀ ਨਹੀਂ ਸੀ ਤੁਸੀਂ ਪੈਸਾ ਵੀ ਦੇ ਸਕਦੇ ਸੀ ਨਹੀਂ ਪਗ ਲਿਆ ਇਹਦਾ ਸਿਰ ਨੰਗਾ ਮੈਨੂੰ ਚੰਗਾ ਨਹੀਂ ਲੱਗਦਾ ਧਾਰਮਕ ਹੈ ਭਗਤ ਹੈ ਅਧਿਆਤਮਿਕ ਪੁਰਸ਼ ਹੈ ਇਸਦੇ ਮਸਤਕ ਦੇ ਵਿੱਚ ਰਸ ਹੈ ਇਸ ਦੇ ਮਸਤਕ ਦੇ ਚ ਗਿਆਨ ਹੈ ਇਸ ਦੇ ਮਤ ਮਸਤਕ ਦੇ ਚ ਅਧਿਆਤਮਿਕ ਹੈ ਔਰ ਰਸ ਐਵੇਂ ਖਾਮਾ ਖਾਬਿਰਤ ਚਲਾ ਜਾਇਆ ਲਿਆ ਤੂੰ ਪਗ ਲਿਆ ਉਹ ਸੋਨੇ ਦੇ ਥਾਲ ਦੇ ਚ ਪਗ ਲਿਆਂਦੀ ਹੈ ਔਰ ਇਸ ਪਗ ਨੂੰ ਕ੍ਰਿਸ਼ਨ ਜੀ ਆਪ ਬੰਦੇ ਨੇ ਉਸ ਦਿਨ ਤੋਂ ਬਾਅਦ ਦਸਤਾਰ ਬੰਦੀ ਦੀ ਰਸਮ ਸੰਤਾ ਮਹਾਪੁਰਸ਼ਾਂ ਦੇ ਹੱਥਾਂ ਹੋਣ ਲੱਗੀ ਉਸ ਤੋਂ ਪਹਿਲੇ ਨਹੀਂ ਸੀ ਇਹ ਵੀ ਅਰਸ ਕਰਦੇ ਵੇ ਦਸਤਾਰ ਬੰਦੀ ਕਰਨੀ ਹੈ ਕੋਈ ਸੰਤ ਕਰੇ ਮਹਾਪੁਰਸ਼ ਕਰੇ ਗੁਣੀ ਕਰੇ ਗਿਆਨੀ ਕਰੇ ਰੱਬੀ ਰਸਕ ਪੁਰਸ਼ ਕਰੇ ਤਾਂ ਕਿ ਦਸਤਾਰ ਸਿਰ ਤੇ ਬਣੀ ਰਹੇ ਪੱਗ ਸਿਰ ਤੇ ਬਣੀ ਰਹੇ ਤੇ ਪੱਗ ਕ੍ਰਿਸ਼ਨ ਨੇ ਆਪ ਬੰਨੀ ਹੈ ਤੀਸਰੇ ਦਿਨ ਰੁਕਸਤ ਕੀਤਾ ਕੁਝ ਵੀ ਨਹੀਂ ਦਿੱਤਾ ਪਰ ਤਿੰਨ ਦਿਨਾਂ ਦੇ ਸਭ ਕੁਝ ਭਜਵਾ ਦਿੱਤਾ ਹੈ ਲੈਣ ਦੇਣ ਦੀ ਗੱਲ ਨਹੀਂ ਕੀਤੀ ਕ੍ਰਿਸ਼ਨ ਨੇ ਜਿਵੇਂ ਮੈਂ ਉਹ ਕੁਝ ਇਸਨੂੰ ਦਿੱਤਾ ਸਾਡਾ ਰਿਸ਼ਤਾ ਦਾਤੇ ਤੇ ਮੰਗਤੇ ਦਾ ਹੋ ਜਾਏਗਾ ਸੜੀ ਮਿੱਤਰ ਦਾ ਇਹ ਹੁਣ ਮੈਥੋਂ ਵੱਡਾ ਹੈ ਗੁਣਾ ਕਰਕੇ ਹੋ ਸਕਦਾ ਕਿਦਰੇ ਸ਼ਰਮਸਾਰ ਨਾ ਹੋਵੇ ਕਿ ਮੈਂ ਦਾਨੀ ਇਹ ਲੈਣ ਵਾਲਾ